ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel Sony Munjal Hayer vlog ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ। ਅੱਜ ਆਪਾਂ ਇੱਕ ਹੋਰ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ ਆ। ਪਲੀਜ਼ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਹਨਾ। ਸਾਨੂੰ ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਆ, ਕਿਉਂਕਿ ਹੁਣ ਵਿਊਜ਼ ਬਹੁਤ ਜ਼ਿਆਦਾ ਘੱਟ ਚੁੱਕੇ ਆ, ਬਹੁਤ ਹੀ ਘੱਟ ਆਉਂਦੇ ਆ। ਤੇ ਪਲੀਜ਼ ਵੀਡੀਓ ਸਾਰੀ ਸਕਿੱਪ ਨਾ ਕਰਿਆ ਕਰੋ, ਦੇਖਿਆ ਕਰੋ, ਕਿਉਂਕਿ ਉਹਦੇ ਵਿੱਚ ਸਾਰੀਆਂ ਕੰਮ ਦੀਆਂ ਚੀਜ਼ਾਂ ਹੀ ਆਪਾਂ ਦੱਸਦੇ ਆ, ਹਨਾ। ਵੀਡੀਓ 'ਚ ਕੋਈ ਨਾ ਕੋਈ ਟ੍ਰਿਕ ਕੰਮ ਦੀ ਹੁੰਦੀ ਆ ਤੇ ਵੀਡੀਓ ਨੂੰ ਪੂਰੀ ਪੂਰੀ ਐਂਡ ਤੱਕ ਦੇਖਿਓ। ਤੇ ਅੱਜ ਦੀ ਪੀੜ੍ਹੀ ਦਾ ਟੌਪਿਕ ਹੈਗਾ ਆਪਣੇ ਗੈਸ ਚੁੱਲ੍ਹੇ, ਕਿਉਂਕਿ ਆਪਾਂ ਗੈਸ ਤੇ ਕੰਮ ਕਰਦੇ ਆ ਤੇ ਗੈਸ ਦੇ ਉੱਤੇ ਕੋਈ ਨਾ ਕੋਈ ਚੀਜ਼ ਡੁੱਲ ਜਾਂਦੀ ਆ। ਜਿੰਨਾ ਚਿਰ ਨੂੰ ਆਪਾਂ ਕੰਮ ਕਰਕੇ ਹਟਦੇ ਹਾਂ, ਗੈਸ ਤੇ ਪੂਰੀ ਤਰ੍ਹਾਂ ਮੱਚ ਜਾਂਦਾ ਗੈਸ, ਜਾਣੀ ਕਿ ਕਾਲਾ ਹੋ ਜਾਂਦਾ ਮੱਚ ਮੱਚ। ਉਹਨੂੰ ਆਪਾਂ ਸਾਫ਼ ਕਰਨ ਦਾ ਬਹੁਤ ਹੀ ਵਧੀਆ ਤੇ ਸੌਖਾ ਤਰੀਕਾ ਦੱਸਦੇ ਆ, ਤੇ ਜਿਹਨਾਂ ਆਪਣਾ ਗੈਸ ਚੁੱਲ੍ਹਾ ਜਿੰਨਾ ਹੀ ਮਰਜ਼ੀ ਮੱਚਿਆ ਖਰਾਬ ਹੋਵੇ, ਬਿਲਕੁਲ ਸਾਫ਼ ਤੇ ਕਲੀਨ ਹੋ ਜਾਊਗਾ, ਬਿਲਕੁਲ ਨਵਾਂ ਨਵਾਂ ਨਿਕਲਿਆ ਹੋਊਗਾ। ਅੱਜ ਤੁਹਾਨੂੰ ਆਪਾਂ ਤਰੀਕਾ ਦੱਸਦੇ ਹਾਂ, ਵੀਡੀਓ ਪੂਰੀ ਐਂਡ ਤੱਕ ਦੇਖਿਓ, ਫਿਰ ਤੁਹਾਨੂੰ ਪਤਾ ਲੱਗਣਾ ਕਿੰਨਾ ਵਧੀਆ ਤੇ ਸੌਖਾ ਤਰੀਕਾ। ਅੱਜ ਫਿਰ ਦੱਸੀਏ ਤੁਹਾਨੂੰ। ਹਾਂਜੀ, ਇਹ ਆਪਣਾ ਗੈਸ ਸਟੋਵ ਆ ਤੇ ਦੇਖੋ, ਦੇਖ ਸਕਦੇ ਜਿਵੇਂ ਐਂ ਆਪਾਂ ਕੋਈ ਚੀਜ਼ ਕਰਦੇ ਆ ਤੇ ਦਾਗ ਪੈ ਜਾਂਦੇ ਆ ਨਾ ਸਾਰੇ ਆ ਮੱਚੇ ਹੋਏ ਆ। ਤੇ ਇੱਧਰ ਆਪਾਂ ਤੁਹਾਨੂੰ ਕਲੀਨ ਕਰਕੇ ਦਿਖਾਉਂਦੇ ਕਿੰਨਾ ਕਲੀਨ ਕਰਨਾ, ਬਹੁਤ ਹੀ ਸੌਖਾ ਤਰੀਕਾ। ਹਾਂਜੀ, ਇਹਨੂੰ ਸਾਫ਼ ਕਰਨ ਲਈ ਆਪਾਂ ਕੀ ਕਰ ਲੈਣਾ, ਲੱਸੀ ਲੈਣੀ ਆ। ਲੱਸੀ ਤਾਂ ਹਰ ਘਰ ਵਿੱਚ ਹੁੰਦੀ ਆ। ਜਿੰਨਾ ਚਿਰ ਆਪਾਂ ਹੋਰ ਕੋਈ ਕੰਮ ਕਰਨਾ, ਓਨਾ ਟਾਈਮ ਆਪਾਂ ਗੈਸ ਤੇ ਇਦਾਂ ਲੱਸੀ ਸਾਰੇ ਤੇ ਪਾ ਕੇ ਰੱਖ ਦੇਣੀ ਆ ਤੇ ਤੇ ਫਿਰ ਦੇਖਿਓ ਦਾਗ ਲਹਿੰਦੇ ਸਾਰੇ। ਗੈਸ ਤੇ ਆਪਾਂ ਲੱਸੀ ਪਾਤੀ, ਇੱਦਾਂ ਆਪਾਂ ਤਿੰਨ ਮਿੰਟ ਲਈ ਛੱਡ ਦੇਣਾ ਸਵਾਰ ਕੇ, ਇਦਾਂ ਲਗਾ ਕੇ ਦੋ ਤੋਂ ਤਿੰਨ ਮਿੰਟ ਲਈ ਆਪਾਂ ਛੱਡ ਦੇਣਾ, ਫਿਰ ਦੇਖੋ ਕਿਵੇਂ ਲਹਿੰਦੇ ਇਹ। ਹਾਂਜੀ, ਆਪਾਂ ਨੂੰ ਲਗਾਏ ਨੂੰ ਦੋ ਤੋਂ ਤਿੰਨ ਮਿੰਟ ਹੋ ਚੁੱਕੇ ਆ। ਹੁਣ ਆਪਾਂ ਕੀ ਕਰਨਾ, ਇਦਾਂ ਦਾ ਇੱਕ ਬਰੱਸ਼ ਲੈਣਾ ਤਾਰ ਵਾਲਾ, ਇਹਨੂੰ ਉੱਤੇ ਇਦਾਂ ਫੇਰ ਦੇਣਾ ਸਾਰੇ ਤੇ। ਤੇ ਹੁਣ ਆਪਾਂ ਕੱਪੜਾ ਲੈਣਾ ਜਿਹਨਾਂ ਨਾਲ ਆਪਾਂ ਇਹਨੂੰ ਸਾਫ਼ ਕਰਨਾ। ਤੁਸੀਂ ਇੱਕ ਕੱਪੜਾ ਲੈ ਲੈਣਾ ਗੈਸ ਸਾਫ਼ ਕਰਨ ਵਾਲਾ ਕੋਈ ਵੀ। ਦੇਖੋ, ਜਿੱਥੇ ਆਪਣੇ ਦਾਗ ਸੀਗੇ ਸਾਰੇ ਦਾਗ ਲਹਿ ਚੁੱਕੇ ਆ। ਇੱਥੇ ਦਾਗ ਲੱਗੇ ਹੋਏ ਸੀ ਨਾ ਸਾਰੇ, ਤੁਹਾਨੂੰ ਦੀਂਹਦੇ ਹੀ ਹੋਣੇ ਆ। ਤੁਹਾਨੂੰ ਦਿਖਾਉਂਦੇ ਆ ਇੱਕ ਮਿੰਟ, ਨਾਲ ਹੀ ਮੈਂ ਤੁਹਾਨੂੰ ਦਿਖਾਉਂਦੀ ਫੋਨ ਚੱਕ ਕੇ। ਦੇਖੋ, ਆਪਣਾ ਗੈਸ ਚੁੱਲ੍ਹਾ ਬਿਲਕੁਲ ਸਾਫ਼ ਹੋ ਚੁੱਕਿਆ। ਦੇਖੋ ਕਿੰਨਾ ਕਲੀਨ ਹੋ ਚੁੱਕਿਆ। ਮੁੜ ਕੇ ਤੁਸੀਂ ਇੱਕ ਬਸ ਕੱਪੜੇ ਨਾਲ ਗਿੱਲੇ ਨਾਲ ਇੱਦਾਂ ਫੇਰ ਦੇਣਾ ਤੇ ਸਾਰਾ ਗੈਸ ਚੁੱਲ੍ਹਾ ਆਪਣਾ ਸਾਫ਼ ਹੋ ਜਾਣਾ। ਹਾਂਜੀ, ਬਸ ਬਾਅਦ ਚ ਆਪਾਂ ਇੱਕ ਕੱਪੜਾ ਫੇਰ ਕੇ ਆਹ ਵਾਲਾ ਤੇ ਆਪਾਂ ਗੈਸ ਚੁੱਲ੍ਹਾ ਕਰ ਦੇਣਾ ਸਾਫ਼ ਆਪਣਾ। ਦੇਖ ਸਕਦੇ ਗੈਸ ਚੁੱਲ੍ਹਾ ਕਿੰਨਾ ਕਲੀਨ ਕਲੀਨ ਹੋ ਚੁੱਕਿਆ, ਕਿੰਨਾ ਗੰਦਾ ਸੀ। ਉੱਤੇ ਆਪਾਂ ਹੁਣ ਬਾਅਦ ਨਾਲ ਆਹ ਲਾ ਦਾਂਗੇ ਨਾ ਸਟੈਂਡ।
ਕਿਉਂਕਿ ਆਪਾਂ ਕੰਮ ਗੈਸ ਤੇ ਕਰਦੇ ਆ, ਗੈਸ ਤੇ ਕੰਮ ਕਰਦੇ ਕੋਈ ਚੀਜ਼ ਡੋਲਿਆਂ ਦੀ ਤਾਂ ਉੱਥੇ ਦਾਗ ਪੈਂਦੇ ਮਿਰਚਾਂ। ਤੁਸੀਂ ਦੇਖ, ਇੱਥੇ ਦਾਗ ਪਏ, ਸਾਰੇ ਦਾਗ ਬਿਲਕੁਲ ਕਲੀਨ ਹੋ ਚੁੱਕਿਆ ਆਪਣਾ ਚੁੱਲ੍ਹਾ। ਇਸ ਤਰੀਕੇ ਨਾਲ ਤੁਸੀਂ ਗੈਸ ਚੁੱਲ੍ਹਾ ਕਲੀਨ ਕਰ ਸਕਦੇ ਹੋ। ਦਹੀਂ ਜਾਂ ਲੱਸੀ ਨਾਲ ਪਾ ਕੇ ਦੋ ਤਿੰਨ ਮਿੰਟ ਛੱਡ ਦਿਓ, ਜਾਂ ਉਹ ਚੀਜ਼ ਉਗਲ ਜਾਂਦੀ ਆ ਤੇ ਆਪਣਾ ਬਿਲਕੁਲ ਗੈਸ ਚੁੱਲ੍ਹਾ ਸਾਫ਼ ਹੋ ਜਾਊਗਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਵਿੱਚ। Bye bye.